ਮੰਮੀ ਚਾਹ ਪੀ ਲਈ?
ਹਾਂ, ਪੀ ਲਈ।
ਫੜਾ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਆ ਗਈ ਮੇਰੀ ਧੀ?
ਹਾਂ ਮੰਮੀ।
ਅੱਛਾ, ਤਾਂ ਹੀ ਸਵੇਰ ਦਾ ਕੌਣ ਬੋਲਦਾ, ਮੈਂ ਅੱਜ ਤਾਂ ਕੋਈ ਆਊਗਾ, ਮੈਨੂੰ ਨਹੀਂ ਪਤਾ ਮੇਰੀ ਕੁੜੀ ਨੇ ਆਉਣਾ ਅੱਜ।
ਹਾਂ ਇਹ ਤਾਂ ਮੈਂ ਸੋਚਿਆ ਅੱਜ ਮੈਂ ਫ੍ਰੀ ਸੀ ਵੀ ਮੈਂ ਜਾ ਆਉਂਦੀ ਆ।
ਅੱਛਾ, ਹੋਰ ਠੀਕ ਠਾਕ ਨੇ ਸਾਰੇ?
ਬਸ ਠੀਕ ਠਾਕ, ਤੁਸੀਂ ਦੱਸੋ, ਵਧੀਆ ਸਾਰੇ?
ਹਾਂ, ਸਾਰੇ ਠੀਕ ਠਾਕ ਨੇ ਧੀਏ। ਹੋਰ?
ਬਸ ਵਧੀਆ।
ਅੱਛਾ, ਹੋਰ ਤੇਰੇ ਕੰਮ ਦਾ ਠੀਕ?
ਕੰਮ ਚੱਲੀ ਜਾਂਦਾ, ਛੁੱਟੀ ਸੀ ਤਾਂ ਹੀ ਆਈ ਸੀ ਅੱਜ ਮੈਂ।
ਅੱਛਾ।
ਹੂੰ।
ਪੁੱਤ ਕੱਲੀਓ ਆਈਆਂ?
ਹਾਂ ਮੰਮੀ, ਮੈਂ ਇਕੱਲੀ ਹੋਈ ਆਈ ਹਾਂ, ਸਕੂਟਰੀ ਤੇ ਆ ਗਈ ਸੀ, ਛੁੱਟੀ ਸੀ ਨਾ ਅੱਜ।
ਅੱਛਾ। ਅਮਨ, ਪਾਣੀ ਲਿਆ ਪੁੱਤ।
ਹਾਂਜੀ ਮੰਮੀ, ਆਈ।
ਹੋਰ ਦੱਸੋ, ਵਧੀਆ ਸਾਰਾ ਕੁਛ?
ਹੋਰ ਵਧੀਆ, ਹਾਂ, ਹੋਰ ਠੀਕ ਠਾਕ ਸੀ ਸਾਰੇ ਹੈਂ?
ਹਾਂਜੀ ਵਧੀਆ।
ਅੱਛਾ ਦੀਦੀ ਆਈ ਆ।
ਹੋਰ ਦੀਦੀ ਚੱਕ ਲਈ।
ਹਾਂ।
ਦੀਦੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਕੀ ਹਾਲ ਆ?
ਵਧੀਆ, ਤੁਸੀਂ ਸੁਣਾਓ?
ਵਧੀਆ।
ਆ ਲਓ ਪਾਣੀ ਪੀ।
ਬਹਿ ਜਾ, ਇੱਥੇ ਬਹਿ ਜਾ।
ਮੰਮੀ ਮਾਰੋ ਤੁਸੀਂ ਗੱਲਾਂ, ਮੈਂ ਚਾਹ ਬਣਾ ਕੇ ਲੈ ਕੇ ਆਉਂਦੀ ਹਾਂ ਤੁਹਾਨੂੰ।
ਨਹੀਂ ਭਾਬੀ, ਪੀਣੀ ਨਹੀਂ ਹੈਗੀ ਚਾਹ, ਗਰਮੀ ਬਹੁਤ ਆ, ਤੁਸੀਂ ਰਹਿਣ ਦਿਓ, ਕੋਈ ਨਹੀਂ, ਮੈਂ ਚਾਹ ਨਹੀਂ ਪੀਣੀ ਹੈਗੀ।
ਨਹੀਂ, ਮੈਂ ਬਣਾ ਲੈਂਦੀ ਹਾਂ ਦੀਦੀ।
ਨਹੀਂ ਨਹੀਂ, ਗਰਮੀ ਹੈ, ਰਹਿਣ ਦਿਓ। ਮੈਨੂੰ ਮੈਨੂੰ ਕਿਹੜਾ ਓਪਰਾ ਸੀ, ਮੈਂ ਕਹਿ ਦੇਣਾ ਸੀ।
ਚਲੋ ਜੀ, ਤੁਸੀਂ ਮਾਰੋ ਗੱਲਾਂ, ਮੈਂ ਨਾ ਹੋਰ ਕੰਮ ਕਰ ਲਾਂ ਆਪਣਾ।
ਹਾਂਜੀ, ਕਰ ਲਓ। ਹੋਰ ਦੱਸੋ ਮੈਂ।
ਹੋਰ ਠੀਕ ਠਾਕ।
ਤੇ ਮੈਂ ਤੁਹਾਨੂੰ ਉਦਣ ਕਿਹਾ ਸੀਗਾ ਬਈ ਸਾਡੇ ਗੁਆਂਢੀਆਂ ਦੇ ਜਿਹੜੀ ਉਹਨਾਂ ਦੇ ਵੀ ਕਰੋਨਾ ਪੋਜ਼ੀਟਿਵ ਨਿਕਲੇ ਆਏ ਹੈ ਨਾ, ਮੈਂ ਤੁਹਾਨੂੰ ਦੱਸਦੀ ਸੀਗੀ, ਤੇ ਤੁਸੀਂ ਵੀ ਪਰਹੇਜ਼ ਹੀ ਰੱਖਿਓ ਇੱਥੇ, ਕੋਈ ਨਹੀਂ ਪਤਾ ਲੱਗਦਾ।
ਹਾਂ, ਅਸੀਂ ਤਾਂ ਮੈਂ ਤਾਂ ਬਾਹਰ ਹੀ ਨਹੀਂ ਨਿਕਲਦੀ।
ਹਾਂ, ਸਭ ਨੂੰ ਕਿਹੋ ਐ ਨਾ, ਆਪਣੀ ਬਾਣੀ ਛੋਟੀ ਹੋਣ ਕਰਕੇ ਵੀ ਆਂਢ ਗੁਆਂਢ ਤੋਂ ਤੁਸੀਂ ਪਰਹੇਜ਼ ਹੀ ਰੱਖਿਆ ਕਰੋ।
ਹਾਂ, ਮੈਂ ਤਾਂ ਹੁਣ ਬਾਹਰ ਹੀ ਜਮਾਂ ਹੀ ਨਹੀਂ, ਅਸੀਂ ਤਾਂ ਬਾਹਰ ਨਿਕਲਦੇ, ਤੁਸੀਂ ਵੀ ਨਾ ਬਾਹਰ ਨਿਕਲਿਆ ਕਰੋ ਬਹੁਤਾ।
ਬਸ ਅਸੀਂ ਤਾਂ ਕੰਮ ਨੂੰ ਹੀ ਜਾਂਦੇ ਹਾਂ।
ਚੱਲ ਪੁੱਤ, ਆਪਾਂ ਉੱਧਰ ਏਸੀ ਵਾਲੇ ਕਮਰੇ 'ਚ ਬਹਿਨੇ, ਇੱਥੇ ਤਾਂ ਗਰਮੀ ਬਹੁਤ ਆ।
ਹਾਂ, ਇੱਥੇ ਤਾਂ ਬਹੁਤ ਗਰਮੀ ਆ, ਚਲੋ।
ਚਲੋ ਉੱਧਰ ਬਹਿਨੇ ਆ।
ਠੀਕ।
ਤੇਰੇ ਮੰਮੀ ਪਾਪਾ ਠੀਕ ਸੀਗੇ?
ਹਾਂ, ਸਾਰੇ ਵਧੀਆ, ਉੱਥੇ ਵੀ ਵਧੀਆ ਸਾਰੇ।
ਅੱਛਾ, ਹੋਰ ਦਫ਼ਤਰ ਦਾ ਜਿਹੜਾ ਤੇਰਾ ਕੰਮ ਰਹਿੰਦਾ ਸੀ, ਉਹ ਹੋ ਗਿਆ?
ਹਾਂ, ਉਹ ਨਾ ਇੱਕ ਬੈਂਕ ਦਾ ਕੰਮ ਸੀ ਦਫ਼ਤਰ ਵਾਲਿਆਂ ਦਾ, ਉਹ ਤਾਂ ਮੈਂ ਕਰਿ ਆਈ ਸੀ, ਉਹ ਉਹਦੇ ਕਰਕੇ ਹੀ ਹੁਣ ਵਿਹਲੀ ਹੋ ਕੇ ਆਈ ਹਾਂ ਮੈਂ।
ਅੱਛਾ।
ਆ ਹੁਣ ਦੇਖ ਲਓ ਨਾ, ਹੁਣ ਮੈਨੂੰ ਇੰਨਾ ਚਿਰ ਹੋ ਗਿਆ ਆਈ ਨੂੰ, ਜੇ ਮੈਂ ਚਾਹ ਨੂੰ ਜਵਾਬ ਦੇਤਾ ਸੀ, ਦੁਪਹਿਰ ਦਾ ਵੇਲਾ ਵੀ ਭਾਬੀ ਨੂੰ ਹੈ ਨਹੀਂ ਮਾੜਾ ਮੋਟਾ ਮੈਂ ਕੁਛ ਖਾਣ ਨੂੰ ਦੇ ਦਾਂ, ਦੱਸ ਭੁੱਖ ਲੱਗੀ ਹੋਈ ਹੈ, ਦੁਪਹਿਰ ਦਾ ਵੇਲਾ।
ਦੱਸ ਦੱਸ ਇੱਕਣੇ, ਚੱਲ ਮੈਂ ਕਹਿਣੀ ਆ ਉਹਨੂੰ। ਅਮਨ!
ਆਈ ਮੰਮੀ। ਹਾਂਜੀ ਮੰਮੀ।
ਆਹੋ, ਤੈਨੂੰ ਇਹ ਨਹੀਂ ਹੈਗਾ ਵੀ ਕੁੜੀ ਆਈ ਆ, ਵੀ ਮੈਂ ਇੱਥੇ ਕੁਛ ਬਣਾ ਦਾਂ।
ਮੰਮੀ ਮੈਂ ਤਾਂ ਚੌਲ ਹੀ ਬਣਾਉਂਦੀ ਸੀਗੀ, ਤੁਸੀਂ ਬੈਠੇ ਗੱਲਾਂ ਕਰਦੇ ਸੀ, ਮੈਂ ਕਿਹਾ ਚਲੋ ਮੈਂ ਚੌਲ ਬਣਾ ਦਿੰਨੀ ਆ।
ਜਾਂ ਲੈ
ਚੱਲ ਜੇ ਨਹੀਂ ਬਣੇ ਹੈਗੇ ਤਾਂ ਵੀ ਕੋਈ ਨਹੀਂ, ਜੇ ਕੁਛ ਬਣਿਆ ਤਾਂ ਤਾਂ ਵੀ ਦੇ ਦਿਓ, ਕੋਈ ਨਹੀਂ।
ਨਹੀਂ ਨਹੀਂ ਦੀਦੀ, ਐਵੇਂ ਨਾ ਕਹੋ, ਦੇਖੋ ਮੇਰੇ ਤਾਂ ਪਾਏ ਪਏ ਨੇ, ਮੈਂ ਹੁਣੇ ਲੈ ਕੇ ਆਉਣੀ ਆ, ਤੁਸੀਂ ਬੈਠੋ, ਮੈਂ ਆਈ।
ਜਾਂ ਲੈ ਕੇ ਆ ਫਿਰ।
ਬਸ।
ਹਾਂ।
ਬਸ ਕਹੇ ਤੇ।
ਹਾਂ, ਬਸ।
ਆ ਲਓ ਮੰਮੀ, ਆ ਲਓ ਤੁਸੀਂ।
ਬਹਿ ਜਾ।
ਮੈਂ ਵੀ ਆਉਂਦੀ ਹਾਂ ਮੰਮੀ, ਮੈਂ ਵੀ ਨਾਲੇ ਪਾ ਲਿਆ ਮੈਂ ਤੁਸੀਂ।
ਠੀਕ ਆ, ਪਾ ਲਿਆ।
ਬਸ ਸਬਜ਼ੀ ਸੁਬਜ਼ੀ ਦਾ ਪਾ ਲੈਂਦੀ ਆ, ਫੋਕੇ ਚੌਲ ਮੱਥੇ ਮਾਰੇ। ਤੁਹਾਡੇ ਤਾਂ ਭਾਈ ਜਮਾ ਰਿਵਾਜ ਨਹੀਂ ਹੈਗਾ ਆਏ ਗਏ ਦੇ। ਜਦੋਂ ਇਹ ਸਾਡੇ ਆਉਂਦੇ ਨੇ, ਦੇਖ ਲਓ ਤੁਸੀਂ ਕਿਵੇਂ ਅਸੀਂ, ਮੈਂ ਇਹਨਾਂ ਦੀ ਪੁੱਛ ਗਿੱਛ ਕਰਦੀ ਹਾਂ, ਮੇਰਾ ਭਾਈ ਭਰਜਾਈ ਆਏ ਨੇ, ਤੇ ਇੱਥੇ ਦੱਸ ਮੈਂ ਆਪਣੇ ਸਹੁਰਿਆਂ 'ਚ ਕੀ ਦਿਖਾਵਾਂ?
ਚੱਲ ਕੋਈ ਨਾ।
ਉਹ ਮੰਮੀ ਮੇਰੀ ਕਮੇਟੀ ਦੇ ਆਂਦੀ ਸੀ ਜਿਹੜੀ ਮੈਂ ਤੁਹਾਨੂੰ ਕਿਹਾ ਸੀਗਾ।
ਹਾਂ, ਅੱਜੇ ਦੇ ਕੇ ਆਈ ਆ ਮੈਂ ਜਾ ਕੇ, ਲਿਆਈ ਸੀ।
ਹਾਂ, ਉਹਨੂੰ ਦੇ ਦਿਆ ਕਰੋ ਟਾਈਮ ਸਿਰ ਅਗਲੀ ਨੂੰ ਕਮੇਟੀ।
ਹਾਂ।
ਤੇ ਆਹਾ ਆਹ ਤੁਹਾਡਾ ਸੂਟ ਚੱਜ ਨਾਲ ਧੋ ਲਿਆ ਕਰੋ, ਕਿਵੇਂ ਅੱਧਾ ਮੈਲ ਖੁਰ ਵਿੱਚ ਛੱਡੀ ਪਈ ਆ।
ਬਸ ਇੱਕਣੇ ਆ ਉਹਦਾ ਕੱਪ।
ਨਹੀਂ, ਆਪ ਦੇ ਤਾਂ ਬੜੇ ਪ੍ਰੈਸ ਕਰ ਕਰਕੇ ਪਾ ਹੋ ਜਾਂਦੇ ਨੇ, ਤੁਹਾਡੀ ਵਾਰੀ ਤਾਂ ਦਾਦੀ ਦਾ ਨਹੀਂ ਹੈਗਾ। ਅੱਧਾ ਅਗਲਾ ਆ ਕਿੱਡੇ ਕਿੱਡੇ ਦਾਗ ਛੱਡੇ ਪਏ ਨੇ।
ਬਸ ਇੱਕਣੀ ਆ ਕਾ ਜਮਾ ਨੀ, ਸਾਰੇ ਕੰਮ ਅਲਕ ਝੱਲ ਕਰਦੀ ਆ। ਚੱਜ।
ਦੇਖਿਆ ਮੈਂ ਵੀ ਕੋਈ ਚੱਜ ਦਾ ਕੰਮ ਨਹੀਂ ਕਰਦੀ ਨਾ। ਵੀਰਾ ਨਹੀਂ ਕੁਛ ਕਹਿੰਦਾ ਇਹਨੂੰ?
ਬਸ ਵੀਰਾ ਵੀ ਉਹਦੀ ਸੁਣੀ ਜਾਂਦਾ ਸਾਰਾ ਦਿਨ।
ਸਹੀ ਗੱਲ ਆ, ਉਹਨੂੰ ਪਤਾ ਨਹੀਂ ਇਹ ਜੱਦੀ ਆਈ ਆ, ਇਹਨੇ ਕੀ ਇਲਾਇਚੀ ਖਿਲਾਈ, ਮੈਂ ਕਹਿੰਦੀ ਕਰਾ ਕੇ ਬਸ ਉਹਦੇ ਮਗਰ ਹੀ ਲੱਗਿਆ ਪਿਆ।
ਹਾਂ, ਉਹੀ ਤਾਂ ਹੈ।
ਮੈਂ ਤਾਂ ਹੈਰਾਨ ਆ।
ਜਿਵੇਂ ਜਿਵੇਂ ਕਰਦੀ ਆ ਉੱਕਣ।
ਮਾੜਾ ਮੋਟਾ ਘਰ ਦਾ ਦੇਖਣਾ ਚਾਹੀਦਾ ਉਹਨੂੰ।
ਹਾਂ, ਉਹੀ ਤਾਂ ਹੈ। ਇੱਕਣੇ ਆ ਜੇ ਸਾਰਾ ਕੰਮ ਜਿਵੇਂ ਜਿਵੇਂ ਕਹਿ ਜਿਵੇਂ ਉਹਨੇ ਕਹੀ ਜਾਣਾ ਉੱਕਣੇ ਕਰੀ ਜਾਂਦਾ, ਉੱਕਣੇ ਕਰੀ ਜਾਂਦਾ, ਉਹਦੀ ਸੁਣੀ ਜਾਂਦਾ।
ਦੱਸ ਆ ਲੈ।
ਹਮ, ਜੇ ਮੈਂ ਕਹੂੰਗੀ ਫਿਰ ਮੈਂ ਬੁਰੀ ਪਊਂਗੀ, ਇੱਕ ਅਗਲਾ ਕਹੂਗਾ ਤੇਰੇ ਮੈਂ ਕੱਪੜੇ ਧੋਨੀ ਆ, ਉੱਤੇ ਤੈਨੂੰ ਪੋਚਾ ਕੱਢਦੀ ਆ।
ਫਿਰ ਇਹਦੇ ਨਾਲ ਤਾਂ ਨਾ ਹੀ ਧੋਇਆ ਕਰ ਜੇ ਇਹੋ ਜਿਹਾ ਜਲੂਸ ਕੱਢਣਾ। ਆਪ ਦੀ ਵਾਰੀ ਤਾਂ ਬਥੇਰੇ ਸੋਹਣੇ ਧੋਤੇ ਜਾਂਦੇ ਨੇ। ਨਾ ਕਰਿਆ ਕਰ ਭਾਈ, ਜਿੰਨਾ ਚਿਰ ਚੱਲਦੀਆਂ ਧੋ ਲੋ, ਹੋਰ ਕੀ ਕਰ ਸਕਦੇ ਜਦ ਇਹਨਾਂ ਨੇ ਐਂ ਕਰਨਾ ਹੀ ਨਹੀਂ।
ਹਾਂ, ਬਸ ਫਿਰ ਹੁਣ ਦੱਸ ਕੀ ਕਹਾਂ, ਫਿਰ ਘਰ 'ਚ ਕਲੇਸ਼ ਪੈਂਦਾ।
ਮੈਂ ਤਾਂ ਆਪ ਆਪਣੀ ਸੱਸ ਨੂੰ ਕੀਤਾ ਹੋਇਆ ਵੀ ਨਹੀਂ ਕਰਨਾ ਮੇਰੇ ਤੋਂ ਨਹੀਂ ਭਾਈ, ਆਪਾਂ ਸਿੱਧਾ ਕਹਿ ਦਿੰਦੇ ਮੇਰੇ ਤੋਂ ਨਹੀਂ ਹੁੰਦਾ ਹੈਗਾ, ਆਪਣਾ ਕਰੋ ਚਾਹੇ ਨਾ ਕਰੋ। ਮੈਂ ਤਾਂ ਮਸੀਂ ਡਿਊਟੀ ਕਰਕੇ ਆਉਣੀ ਆ, ਇੱਕ ਮੈਂ ਉਹਨਾਂ ਦਾ ਸਿਆਪਾ ਕਰਾਂ ਕੇ, ਮੇਰੇ ਤੋਂ ਨਹੀਂ ਹੁੰਦਾ ਹੈਗਾ, ਜਿਵੇਂ ਮਰਜ਼ੀ ਕਰੋ ਨਾ ਕਰੋ ਭਾਈ।
ਹੂੰ।
ਮੈਂ ਤਾਂ ਆਪਣੇ ਘਰ ਵਾਲੇ ਨੂੰ ਵੀ ਕਿਹਾ ਹੋਇਆ ਵੀ ਮੈਂ ਤਾਂ ਇੰਨਾ ਹੀ ਕਰਨਾ, ਠੀਕ ਲੱਗਦਾ ਤਾਂ ਵੀ ਠੀਕ ਹੈ, ਨਹੀਂ ਠੀਕ ਲੱਗਦਾ ਨਾ ਲੱਗੇ, ਮੈਂ ਕੀ ਕਰਾਂ।
ਹਾਂ, ਪਰ ਤੂੰ ਨਾ ਬਹੁਤਾ ਕੰਮ ਕਰਿਆ ਕਰ।
ਮੈਂ ਨਹੀਂ ਕਰਦੀ, ਮੈਂ ਤਾਂ ਬਹਿ ਜਾਂਦੀ ਹਾਂ ਜਾ ਕੇ।
ਹਾਂ, ਆਪਣਾ ਤੂੰ ਆਪਣਾ ਤਾਂ ਨਾ ਆਰਾਮ ਨਾਲ ਬੈਠਿਆ ਕਰ ਮੰਜੇ ਤੇ ਵੀ ਮੈਂ ਤਾਂ ਡਿਊਟੀ ਕਰਕੇ ਆਈ ਹਾਂ।
ਮੈਂ ਤਾਂ ਆ ਮੈਂ ਐਂ ਕਰਦੀ ਹਾਂ, ਮੈਂ ਤਾਂ ਡਿਊਟੀ ਤੋਂ ਆ ਕੇ ਮੈਂ ਤਾਂ ਬਹਿ ਜਾਂਦੀ ਹਾਂ ਵੀ ਭਾਈ ਮੇਰੇ ਤਾਂ ਲੱਤਾਂ ਦੁਖਦੀਆਂ, ਮੇਰਾ ਤਾਂ ਸਿਰ ਦੁਖਦਾ ਆ।
ਹਾਂ। ਹਾਂ, ਆਪਣੀ ਸੇ ਸਿਹਤ ਸਾਂਭ ਕੇ ਰੱਖਿਆ ਕਰ।
ਹੋਰ ਮੈਂ ਤਾਂ ਐਂ ਕਰਦੀ ਹਾਂ।
ਹੋਰ ਹੋਰ ਐਵੇਂ ਨਾ ਬਿਮਾਰ ਹੋ ਜੀ।
ਨਹੀਂ, ਐ ਤਾਂ ਮੈਂ ਧਿਆਨ ਦਿੰਦੀ ਹਾਂ ਪੂਰਾ ਆਪਣਾ।
ਹਾਂ। ਹਾਂ, ਇਹਦੇ ਤਾਂ ਸਾਰੇ ਕੰਮ ਇਹੋ ਜਿਹੇ ਹੀ ਨੇ। ਹਾਂ, ਇੱਕਣੇ ਕਰਦੀ ਆ ਤਾਂ।
ਹਾਂ, ਆ ਗਏ, ਬਹਿ ਜਾਓ।
ਹਾਂਜੀ, ਹੋਰ ਸੁਣਾਓ ਦੀਦੀ?
ਬਸ ਵਧੀਆ, ਨਿਬੇੜਿਆ ਹੀ ਕੰਮ?
ਹਾਂਜੀ ਦੀਦੀ।
ਠੀਕ ਹੈ।
ਮੈਂ ਸੋਚਿਆ ਮੈਂ ਕਿ ਤੁਸੀਂ ਆਏ ਹੋਏ ਹੋ, ਫਿਰ ਮੈਂ ਵੀ ਦੋ ਦਿਨ ਪੇਕੀ ਲਾਈ ਆਉਣੀ ਆ, ਨਾਲੇ ਮੰਮੀ ਦੀ ਹੈਲਪ ਹੋ ਜੂਗੀ।
ਦੱਸ, ਮੇਰੀ ਕੁੜੀ ਹੁਣ ਦੋ ਦਿਨ ਰਹਿਣ ਆਈ ਆ, ਹੈਂ, ਹੁਣ ਤੂੰ ਪੇਕਿਆਂ ਨੂੰ ਚੱਲ ਪਾ, ਇਹ ਤਾਂ ਆਪ ਰੈਸਟ ਕਰਨ ਆਈ ਆ।
ਨਹੀਂ, ਮੈਨੂੰ ਤਾਂ ਐ ਸੀਗਾ ਚਲ ਮੰਮੀ ਤੁਹਾਡੇ ਨਾਲ ਹੈਲਪ ਹੋ ਜਾਂਦੀ ਆ।
ਮੈਂ ਨਹੀਂ, ਮੈਨੂੰ ਤਾਂ ਐ ਹੁੰਦਾ ਮੈਂ ਸਾਰਾ ਹਫ਼ਤਾ ਤਾਂ ਦਫ਼ਤਰ 'ਚ ਮਰਦੀ ਹਾਂ, ਖੱਪਦੀ ਹਾਂ, ਆਹ ਦੋ ਦਿਨ ਹੁੰਦੇ ਨੇ, ਮੈਂ ਕਿਹਾ ਚੱਲ ਮੈਂ ਇੱਥੇ ਆ ਕੇ ਰੈਸਟ ਕਰ ਲੂੰਗੀ।
ਚਲੋ ਕੋਈ ਨਾ ਮੰਮੀ, ਫਿਰ ਮੈਂ ਨਹੀਂ ਜਾਂਦੀ ਹੈਗੀ, ਤੁਸੀਂ ਐਵੇਂ ਨਾ ਕਰੋ।
ਚੱਲ।
ਹਾਂ, ਚੱਲ ਜਾ ਕੇ ਕੰਮ ਕਰ।
ਦੇਖ ਲਓ ਭਾਈ, ਮੈਨੂੰ ਨਾ ਕੱਲ੍ਹ ਨੂੰ ਕਿਹੋ ਭਾਈ ਮੇਰੇ ਕਰਕੇ ਨਹੀਂ ਗਈ ਹੈਗੀ।
ਨਾ ਨਾ ਦੀਦੀ, ਕੋਈ ਨਾ, ਕੋਈ ਨਾ।
ਆਪਾਂ ਤਾਂ ਕੁਛ ਨਹੀਂ ਕਹਿੰਦੇ ਹੈਗੇ। ਮੈਂ ਤਾਂ ਤਾਂ ਦੱਸਿਆ ਸੀ, ਮੈਂ ਤਾਂ ਆਪ ਨਹੀਂ ਠੀਕ ਸੀਗੀ ਤਾਂ ਮੈਂ ਆਈ ਸੀਗੀ।
ਨਹੀਂ ਨਹੀਂ, ਚਲੋ ਦੀਦੀ ਕੋਈ ਨਾ, ਮੈਂ ਵੀ ਮੰਮੀ ਕੰਮ ਕਰਦੀ।
ਹਾਂ, ਚੱਲ ਕਰ ਲੈ ਕੰਮ ਤੂੰ।
ਲੈ ਦੱਸ ਵੀ ਮੈਂ ਤਾਂ ਰੈਸਟ ਕਰਨ ਆਈ ਹਾਂ ਇੱਥੇ, ਹਨਾ।
ਉਹੀ ਤਾਂ ਹੈ, ਤੂੰ ਪੇਕਿਆਂ ਚੱਲ ਪਾ।
ਹਾਂ, ਵੀ ਇਹਨੂੰ ਹੁਣ ਪੇਕੇ ਦੇਣ ਲੱਗ ਗਏ, ਮੈਂ ਤਾਂ ਹੈਰਾਨ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੈਂ ਉਮੀਦ ਕਰਦੀ ਹਾਂ ਤੁਹਾਨੂੰ ਸਾਡੀ ਅੱਜ ਦੀ ਇਹ ਫਿਲਮ ਵਧੀਆ ਲੱਗੀ ਹੋਵੇਗੀ। ਜੇ ਤੁਹਾਨੂੰ ਸਾਡੀ ਅੱਜ ਦੀ ਇਹ ਵੀਡੀਓ ਵਧੀਆ ਲੱਗੀ, ਤੁਸੀਂ ਇਸ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਸਾਡਾ ਅੱਜ ਦਾ ਜਿਹੜਾ ਵਿਸ਼ਾ ਹੈ ਉਹ ਕਿੱਦਾਂ ਦਾ ਲੱਗਿਆ।
ਅਤੇ ਤੁਸੀਂ ਦੇਖ ਹੀ ਲਿਆ ਹੋਣਾ ਵੀ ਧੀ ਔਰ ਨੂੰਹ 'ਚ ਇੱਕੋ ਇੱਕੋ ਘਰ 'ਚ ਧੀ ਔਰ ਨੂੰਹ 'ਚ ਕਿੰਨਾ ਫਰਕ ਰੱਖਿਆ ਜਾਂਦਾ, ਅਤੇ ਧੀ ਔਰ ਨੂੰਹ ਨੂੰ ਇੱਕੋ ਜਿਹਾ ਸਮਝਣਾ ਚਾਹੀਦਾ ਘਰ 'ਚ।
ਤੇ ਐਦਾਂ ਦੇ ਹੋਰ ਵਿਸ਼ਿਆਂ ਤੇ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਟਾਈਮ ਤੇ ਟਾਈਮ ਆਉਂਦੇ ਰਿਹਾ ਕਰਾਂਗੇ। ਤੇ ਜਿਨ੍ਹਾਂ ਨੇ ਹਾਲੇ ਤੱਕ ਸਾਡਾ ਚੈਨਲ ਪੰਜਾਬੀ ਵਿਰਸਾ ਸਬਸਕ੍ਰਾਈਬ ਨਹੀਂ ਕੀਤਾ, ਕਿਰਪਾ ਕਰਕੇ ਉਹ ਸਾਡਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲੈਣ ਤੇ ਨਾਲ ਦੀ ਨਾਲ ਬੈਲ ਆਈਕਨ ਵੀ ਦਬਾ ਲੈਣ ਤਾਂ ਕਿ ਐਦਾਂ ਦੀਆਂ ਵੀਡੀਓਜ਼ ਉਹਨਾਂ ਤੱਕ ਨਾਲ ਦੀ ਨਾਲ ਪਹੁੰਚ ਸਕਣ। ਤੇ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਧੰਨਵਾਦ।
ਧੰਨਵਾਦ।
ਧੰਨਵਾਦ।